ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 7ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ 15ਵਾਂ, ਠੋਸ ਆਕਾਰ ਦੀ ਕਲਪਨਾ, ਅਭਿਆਸ ਨੰਬਰ 15.2 ਤੇ ਇਸ ਅਭਿਆਸ ਦੇ ਆਖਰੀ ਤਿੰਨ ਸਵਾਲ 6ਵਾਂ, 7ਵਾਂ, 8ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਾਰੇ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ Chatsaal Captain Yashpal Singh ਦੇ ਉੱਤੇ ਤੁਹਾਡੀ 7th English ਨਾਮ ਦੀ ਪਲੇਲਿਸਟ ਹੈਗੀ ਹੈ, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੇਨੀਅਨ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਹਰ ਇੱਕ ਲੈਸਨ ਨੂੰ ਪੜ੍ਹ ਕੇ, ਉਹਦੇ ਅਰਥ ਕਰਕੇ ਸਮਝਾ ਕੇ ਵੀਡੀਓ ਬਣਾਏ ਗਏ ਨੇ। ਨਾਲ ਉਹਦੇ ਪਿੱਛੇ ਅਭਿਆਸ ਦੇ, ਐਕਸਰਸਾਈਜ਼ ਦੇ ਕੁਐਸਚਨ ਆਨਸਰਸ ਤੇ ਸਾਰੀ ਐਕਟੀਵਿਟੀਜ਼ ਨੂੰ ਵੀ ਹੱਲ ਕਰਕੇ ਪਾ ਦਿੱਤਾ ਗਿਆ। ਸੋ ਤੁਸੀਂ ਅੰਗਰੇਜ਼ੀ ਦੀ ਸਾਰੀਆਂ ਲੋੜਾਂ ਉਸ ਪਲੇਲਿਸਟ ਤੇ ਜਾ ਕੇ ਪੂਰੀਆਂ ਕਰ ਸਕਦੇ ਹੋ। ਆਓ ਦੇਖੀਏ ਬੱਚਿਓ, ਹੁਣ ਛੇਵਾਂ ਸਵਾਲ ਕਹਿੰਦਾ ਹੈ, ਕਹਿੰਦੇ ਦਿੱਤੇ ਆਈਸੋਮੈਟ੍ਰਿਕ ਸਕੈਚਾਂ ਦੇ ਟੇਢੇ ਚਿੱਤਰ ਬਣਾਓ। ਸੋ ਬੱਚਿਓ, ਆਈਸੋਮੈਟ੍ਰਿਕ ਚਿੱਤਰ ਦਿੱਤੇ ਹੋਏ ਨੇ। ਇਹ ਦੇਖੋ, ਇਹ ਆਈਸੋਮੈਟ੍ਰਿਕ ਪੇਪਰ ਤੁਹਾਨੂੰ ਪਿੱਠ ਭੂਮੀ ਵਿੱਚ ਦਿਖਦਾ ਪਿਆ ਬੈਕਗ੍ਰਾਉਂਡ ਦੇ ਵਿੱਚ, ਤੇ ਇੱਥੇ ਵੀ ਇੱਦਾਂ ਹੀ ਹੈਗਾ। ਤੇ ਇਹਨਾਂ ਦੋਨਾਂ ਦੇ ਅਸੀਂ ਟੇਢੇ ਚਿੱਤਰ, ਟੇਢੇ ਸਕੈਚ ਜਿਹੜੇ ਨੇ ਬਣਾਉਣੇ ਨੇ। ਉਹਦੇ ਲਈ ਅਸੀਂ ਵਰਗਾਕਾਰ ਜਿਹੜਾ ਗ੍ਰਾਫ ਪੇਪਰ ਟਾਈਪ ਹੁੰਦਾ ਹੈ, ਉਹਦੀ ਵਰਤੋਂ ਕਰਦੇ ਹਾਂ। ਆਓ ਦੇਖੀਏ ਉਹਨੂੰ ਕਿੱਦਾਂ ਪੜਾਅ ਦਰ ਪੜਾਅ ਇਹਨਾਂ ਨੂੰ ਕਰਨਾ ਹੈ। ਸੋ ਪਹਿਲਾ ਬੱਚੇ ਹੈਗਾ, ਪਹਿਲਾ ਭਾਗ ਅਸੀਂ ਕਰਦੇ ਹਾਂ। ਤਾਂ ਜਿੱਦਾਂ ਤੁਸੀਂ ਇਹ ਲੈ ਲਿਆ ਟੇਢੇ ਸਕੈਚ ਲਈ ਪੇਪਰ ਹੈ ਵਾਲਾ। ਸੋ ਸਭ ਤੋਂ ਪਹਿਲੇ ਬੱਚੋ, ਜਿਹੜਾ ਤੁਹਾਨੂੰ ਮੈਂ ਕਿਹਾ ਕਿ ਜਿਹੜਾ ਮੋਹਰੇ ਤੁਹਾਨੂੰ ਨਜ਼ਰ ਆਉਂਦਾ ਹੈ, ਤੁਸੀਂ ਉਹ ਬਣਾਉਣਾ ਹੈ। ਸੋ ਇਹ ਸਾਨੂੰ ਸਾਫ਼ ਪਤਾ ਲੱਗਦਾ ਇੱਕ ਵਰਗ ਹੈਗਾ। ਸੋ ਅਸੀਂ ਸਿੱਧਾ ਹੀ ਇੱਕ ਡੱਬੀ ਨੂੰ ਲੈ ਕੇ ਇਹਦਾ ਵਰਗ ਬਣਾ ਦਿੱਤਾ। ਤੁਸੀਂ ਜੇ ਵੱਡਾ ਬਣਾਉਣਾ ਚਾਹੋ ਤੇ ਚਾਰ ਡੱਬੀਆਂ ਨੂੰ ਲੈ ਕੇ ਵੀ ਵਰਗ ਬਣਾ ਸਕਦੇ ਸੀਗੇ, ਪਰ ਇਹ ਡੱਬੀ ਕਾਫੀ ਠੀਕ ਠਾਕ ਹੈਗੀ ਹੈ। ਜੇ ਤੁਹਾਡੇ ਪੇਪਰ ਦੀ ਡੱਬੀ ਛੋਟੀ ਹੈ ਤੇ ਤੁਸੀਂ ਚਾਰ ਡੱਬੀਆਂ ਦਾ ਵਰਗ ਬਣਾ ਸਕਦੇ ਹੋ। ਸੋ ਅਸੀਂ ਇੱਕ ਡੱਬੀ ਦਾ ਇੱਦਾਂ ਵਰਗ ਬਣਾ ਲਿਆ ਤੇ ਹੁਣ ਇਸ ਤੋਂ ਬਾਅਦ ਅਸੀਂ ਕਰਦੇ ਹਾਂ ਜਿਹੜੀ ਟੇਢੀਆਂ ਜਿਹੜੀਆਂ ਲਾਈਨਾਂ ਨੇ, ਇਹ ਖਿੱਚਦੇ ਹੁੰਦੇ ਹਾਂ। ਸੋ ਇਹ ਜਿਹੜੇ ਕਰਨ ਬਣਾ ਲੈਣੇ ਨੇ ਇੱਕ ਕੋਨੇ ਤੋਂ ਦੂਜੇ ਕੋਨੇ ਤੇ, ਇਹ ਵਾਲੇ ਕੋਨੇ ਤੇ। ਸੋ ਇੱਦਾਂ ਹੋ ਗਿਆ ਤੇ ਨਾਲ ਹੀ ਅਸੀਂ ਇਹ ਵਾਲਾ ਵੀ ਬਣਾ ਦਿੱਤਾ। ਲਓ ਜੀ, ਸਾਡਾ ਇਹ ਕੰਮ ਬੜਾ ਸੌਖਾ ਆ ਗਿਆ। ਹੁਣ ਅਸੀਂ ਖੜੀ ਵਾਲੀ ਜਿਹੜੀਆਂ, ਇਹ ਮੋਹਰਲਾ ਜਿਹੜਾ ਹੈਗਾ, ਮਤਲਬ ਇਹਦੇ ਪਿੱਛੇ ਜਾ ਕੇ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਸਾਨੂੰ, ਇਹ ਫਲੈਟ ਸਿੱਧਾ ਸਮਤਲ ਖੜਵਾਂ ਇਹ ਨਜ਼ਰ ਆ ਰਿਹਾ। ਸੋ ਅਸੀਂ ਇਹ ਹੁਣ ਇਹ ਬਣਾ ਦਿੱਤਾ ਵੀ ਬਣ ਗਿਆ। ਹੁਣ ਅਸੀਂ ਇਹਦੀਆਂ ਟੇਢੀਆਂ ਲਾਈਨਾਂ ਖਿੱਚਾਂਗੇ, ਇਹਦੀ ਇਹ ਵਾਲੀ ਤੇ ਨਾਲ ਇਹ ਵਾਲੀ, ਠੀਕ ਹੈ। ਅੱਛਾ ਚਲੋ, ਅਸੀਂ ਇਹ ਪਹਿਲੇ ਖਿੱਚ ਲਈਆਂ। ਹੁਣ ਅਸੀਂ ਇਹਨੂੰ ਜੋੜਾਂਗੇ, ਕਿਉਂਕਿ ਦੇਖ ਕੇ ਲੱਗਦਾ ਹੈ ਥੋੜ੍ਹਾ, ਅਸੀਂ ਅੰਦਾਜ਼ੇ ਦੇ ਨਾਲ ਇਹ ਉੱਪਰ ਤੱਕ ਨਹੀਂ ਗਏ, ਉੱਪਰ ਤੱਕ ਗਏ ਤੇ ਆਇਤ ਵਾਂਗੂ ਲੱਗਣਾ ਸੀਗਾ। ਸੋ ਅਸੀਂ ਇਹਨੂੰ ਇੱਥੇ ਤੱਕ ਰੋਕ ਲਿਆ, ਨਾਪ ਲਿਆ, ਫੁੱਟੇ ਨਾਲ ਨਾਪਣਾ ਕਿੰਨਾ ਤੇ ਫੁੱਟੇ ਨਾਲ ਨਾਪਣਾ ਇੰਨਾ, ਠੀਕ ਹੈ। ਮਤਲਬ ਕਿ ਪਰ ਇਹਦੀ ਦਿਸ਼ਾ ਉਹੀ ਹੈਗੀ, ਇੱਕ ਕੋਨੇ ਤੋਂ ਲੈ ਕੇ ਇਹ ਵਾਲੇ ਕੋਨੇ ਤੱਕ, ਇਹਦੀ ਵੀ ਇਸ ਕੋਨੇ ਤੋਂ ਲੈ ਕੇ ਇਸ ਕੋਨੇ ਤੱਕ ਜਿਹੜਾ ਆਪਣਾ ਕਰਨ ਬਣੇਗਾ। ਸੋ ਇਸ ਤਰ੍ਹਾਂ ਕਰਕੇ ਇਹ ਕਰਤਾ ਤੇ ਅੱਗੇ ਅਸੀਂ ਚਲੀਏ, ਅਸੀਂ ਇਹਨੂੰ ਪੂਰਾ ਕਰ ਦਿੱਤਾ ਤੇ ਇਹਦੇ ਸਮਾਂਤਰ ਇੱਥੋਂ ਦੀ ਬੱਚਿਓ ਅੰਦਾਜ਼ੇ ਨਾਲ ਅਸੀਂ ਖਿੱਚ ਲਈ। ਹਾਲੇ ਪਤਾ ਨਹੀਂ ਕਿੰਨੀ ਲੰਬੀ ਖਿੱਚਣੀ ਹੈ, ਕਿਉਂਕਿ ਜਦੋਂ ਅਸੀਂ ਇਹਦੇ ਸਮਾਂਤਰ ਇਸ ਕੋਨੇ ਤੋਂ ਖਿੱਚਾਂਗੇ ਤੇ ਅਸੀਂ ਉੱਥੇ ਰੁਕ ਜਾਵਾਂਗੇ ਜਿੱਥੇ ਮਿਲਦੀ ਹੈਗੀ ਹੈ। ਸੋ ਇਹਦੇ ਸਮਾਂਤਰ ਜਿਹੜੀ ਹੈ, ਇਸ ਕੋਨੇ ਤੋਂ ਅਸੀਂ ਇਹਦਾ ਖੜਵੀਂ ਰੇਖਾ ਖਿੱਚੀ, ਠੀਕ ਹੈ। ਅੰਦਾਜ਼ੇ ਨਾਲ ਭਾਵੇਂ ਅੱਗੇ ਲੈ ਜਾਓ ਪੈਨਸਲ ਦੇ ਨਾਲ। ਹੁਣ ਅਸੀਂ ਇਹਦੇ ਸਮਾਂਤਰ ਇਸ ਕੋਨੇ ਤੋਂ ਇੱਦਾਂ ਲੈ ਕੇ ਜਾਵਾਂਗੇ ਤੇ ਜਿੱਥੇ ਮਿਲੇਗੀ ਉੱਥੇ ਤੱਕ ਇਹਨੂੰ ਜੋੜ ਦਾਂਗੇ ਤੇ ਬਾਕੀ ਜਿਹੜੀ ਵਾਧੂ ਦੀ ਖਿੱਚੀ ਗਈ ਹੈ ਉਹਨੂੰ ਰਬੜ ਨਾਲ ਮਿਟਾ ਦਾਂਗੇ। ਲਓ ਜੀ, ਇਹ ਸਾਡਾ ਬਣ ਗਿਆ ਟੇਢਾ ਸਕੈਚ ਆਈਸੋਮੈਟ੍ਰਿਕ ਸਕੈਚ ਤੋਂ। ਬਿਲਕੁਲ ਦੇਖੋ ਬੱਚਿਓ, ਠੀਕ ਠਾਕ ਉੱਦਾਂ ਦਾ ਉੱਦਾਂ ਹੀ ਲੱਗਦਾ ਹੈ। ਆਓ ਹੁਣ ਦੂਜਾ ਭਾਗ ਕਰੀਏ। ਦੂਜੇ ਭਾਗ ਵਿੱਚ ਬੱਚਿਓ ਸਾਨੂੰ ਸਾਫ਼ ਪਤਾ ਲੱਗਦਾ ਕਿ ਡੱਬਾ ਜਿਹਾ ਬਣਿਆ ਹੋਇਆ ਤੇ ਇੱਥੇ ਲੇਬਲ ਲੱਗੇ ਹੋਏ ਨੇ ਜਿੱਦਾਂ, ਠੀਕ ਹੈ। ਸੋ ਬੱਚਿਓ ਜੀ, ਸਭ ਤੋਂ ਪਹਿਲੇ ਸੌਖਾ ਤਰੀਕਾ ਕੀ ਹੈ? ਇਹ ਵਾਲੀ ਖੜਵੀਂ ਲਾਈਨ ਲਵੋ, ਇਹ ਟੇਢੀ ਲਾਈਨ ਲਵੋ ਤੇ ਇਹ ਟੇਢੀ ਲਾਈਨ ਲਵੋ। ਸੋ ਅਸੀਂ ਇਹ ਲੈ ਲਈ, 1 2 3 ਡੱਬੀਆਂ 'ਚ ਲੈ ਲਈ, ਇਹਨੂੰ 2 ਡੱਬੀਆਂ 'ਚ ਲੈ ਲਿਆ ਤੇ ਇਹਨੂੰ 4 ਡੱਬੀਆਂ 'ਚ ਲੈ ਲਿਆ, ਇੱਦਾਂ ਕੋਨੇ ਤੋਂ ਕੋਨੇ, ਠੀਕ ਹੈ। ਇਸ ਕੋਨੇ ਤੋਂ ਲੈ ਕੇ ਇਸ ਕੋਨੇ ਤੱਕ ਮਿਲਾ ਦਿੱਤਾ, ਇਹਨੂੰ ਇੱਦਾਂ ਮਿਲਾ ਦਿੱਤਾ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇਹ ਜਿਹੜੀ ਹੈਗੀ ਹੈ ਤਿੰਨ ਤਿੰਨ ਡੱਬੀਆਂ ਦੀ ਸਮਾਂਤਰ ਇੱਥੇ ਖਿੱਚਾਂਗੇ ਤੇ ਇੱਕ ਤਿੰਨ ਡੱਬੀਆਂ ਦੀ ਸਮਾਂਤਰ ਇੱਥੇ ਖਿੱਚਾਂਗੇ। ਤੁਸੀਂ ਤੇ ਪੇਪਰ 'ਚ ਸਿੱਧਾ ਡਰਾ ਕਰ ਦੇਣਾ ਹੈ, ਇਹ ਤੁਹਾਨੂੰ ਤੁਸੀਂ ਥੋੜ੍ਹੀ ਪੜਾਅ ਦਰ ਪੜਾਅ, ਇਹ ਤੇ ਤੁਹਾਨੂੰ ਮੈਂ ਵੀਡੀਓ ਸਮਝਾ ਕੇ ਇੱਦਾਂ ਕਰ ਰਿਹਾ ਵੀ ਇੱਦਾਂ ਇੱਦਾਂ ਕਰਨਾ ਹੈ। ਤੁਸੀਂ ਤੇ ਤੁਹਾਡਾ ਤਾਂ ਇੱਕੋ ਚਿੱਤਰ ਬਣੇਗਾ, ਤੁਸੀਂ ਥੋੜ੍ਹੀ ਸਟੈਪ ਬਾਏ ਸਟੈਪ ਬਣਾਉਣਾ ਹੈ, ਤੁਸੀਂ ਤੇ ਸਿੱਧਾ ਬਣਾ ਲੈਣਾ ਹੈ, ਤੁਹਾਡਾ ਤੇ ਚਿੱਤਰ ਇੱਕੋ ਹੀ ਬਣੇਗਾ। ਮੈਂ ਤੇ ਤੁਹਾਨੂੰ ਸਟੈਪ ਸਮਝਾ ਰਿਹਾ ਵੀ ਪਹਿਲਾਂ ਤੁਸੀਂ ਇੱਦਾਂ ਕਰਨਾ ਹੈ, ਫਿਰ ਤੁਸੀਂ ਇੱਦਾਂ ਕਰਨਾ ਹੈ, ਫਿਰ ਤੁਸੀਂ ਇੱਦਾਂ ਕਰਨਾ ਹੈ। ਜੇ ਤੁਸੀਂ ਪੜਾਅ ਦਰ ਪੜਾਅ ਕਰੋਗੇ ਤੇ ਤੁਹਾਡਾ ਚਿੱਤਰ ਛੇਤੀ ਬਣੇਗਾ, ਸਾਫ਼ ਸੁਥਰਾ ਬਣੇਗਾ ਤੇ ਉਹਦੇ ਵਿੱਚ ਕੋਈ ਤੁਹਾਨੂੰ ਭੰਬਲ ਭੂਸਾ ਨਹੀਂ ਪਏਗਾ, ਠੀਕ ਹੈ। ਫਿਰ ਤੁਸੀਂ ਇੱਦਾਂ ਕਰ ਲੈਣਾ, ਠੀਕ ਹੈ। ਅੱਗੇ ਜਾ ਕੇ ਫਿਰ ਕੀ ਕਰਨਾ ਹੈ, ਹੁਣ ਇਹਦੇ ਸਮਾਂਤਰ ਖਿੱਚਣੀ ਹੈ, ਇਹਦੇ ਸਮਾਂਤਰ, ਮਤਲਬ ਕਿ ਇਹਨੂੰ ਜੋੜੋਗੇ ਤੇ ਆਪੇ ਸਮਾਂਤਰ ਆ ਜਾਣਗੀਆਂ, ਠੀਕ ਹੈ। ਹੁਣ ਇਹ ਆ ਗਈਆਂ। ਹੁਣ ਅਸੀਂ ਕੀ ਕਰਨਾ ਹੈ, ਹੁਣ ਬੱਚਿਓ ਅਸੀਂ ਇਹਦੇ ਸਮਾਂਤਰ ਇੱਥੋਂ ਖਿੱਚਣੀ ਹੈ ਤੇ ਇਹਦੇ ਸਮਾਂਤਰ ਇੱਥੋਂ ਖਿੱਚਣੀ ਹੈ। ਲਓ ਜੀ, ਹੁਣ ਡੱਬਾ ਪੂਰਾ ਬਣ ਗਿਆ ਨਾ। ਹੁਣ ਡੱਬਾ ਬਣੇ, ਹੁਣ ਜਿਹੜੇ ਲੇਬਲ ਲੱਗੇ ਹੋਏ ਨੇ ਉੱਤੇ, ਠੀਕ ਹੈ ਨਾ, ਇਹ ਸਟਿੱਕਰ ਲੱਗੇ ਨੇ, ਇਹ ਬਣਾ ਲੈਣੇ ਨੇ। ਸੋ ਪਹਿਲੇ ਇੱਦਾਂ ਬਣਾ ਲਓ, ਇਹਦੇ ਸਮਾਂਤਰ ਇੱਦਾਂ ਖਿੱਚਿਆ ਅੰਦਾਜ਼ੇ ਨਾਲ, ਇੱਥੋਂ ਦੀ ਇਸ ਇੱਦਾਂ ਖਿੱਚਿਆ। ਹੁਣ ਇਹਨਾਂ ਦੋਨਾਂ ਨੂੰ ਜੋੜ ਦਾਂਗੇ ਤੇ ਹੁਣ ਇਸੇ ਤਰ੍ਹਾਂ ਬੱਚਿਓ ਇਹ ਵਾਲਾ ਲੇਬਲ ਬਣਾ ਦਾਂਗੇ। ਇਹ ਬਣਾਤਾ, ਇਹ ਜਿਹੜਾ ਕੋਨੇ ਤੋਂ ਲੈ ਕੇ ਇੱਥੇ ਇੱਦਾਂ ਖਿੱਚਿਆ, ਇੱਦਾਂ ਬਰਾਬਰ ਫੁੱਟਾ ਲੈ ਕੇ ਇਹ ਤੁਹਾਡਾ ਬਿਲਕੁਲ ਬਣ ਗਿਆ ਟੇਢਾ ਸਕੈਚ। ਸੋ ਇਹ ਸੀ ਬੱਚਿਓ ਸਾਡਾ ਛੇਵਾਂ ਸਵਾਲ, ਜਿਹਦੇ ਅਸੀਂ ਦੋ ਭਾਗ ਇੱਦਾਂ ਕਰ ਲਏ। ਆਈਸੋਮੈਟ੍ਰਿਕ ਸਕੈਚ ਤੋਂ ਆਪਾਂ ਟੇਢੇ ਸਕੈਚ ਬਣਾਏ ਨੇ, ਠੀਕ ਹੈ। ਇਹ ਤੇ ਬੜੇ ਸੌਖੇ ਸੀਗੇ। ਅੱਗੇ ਚਲੀਏ। ਹੁਣ ਇਹ ਬੱਚਿਓ ਇਹ ਵਾਲਾ ਇਹ ਜਾਲ ਵਾਲੇ ਅਸੀਂ ਸਵਾਲ ਜਿਹੜੇ ਨੇ ਪਿਛਲੇ ਅਭਿਆਸ ਵਿੱਚ ਕਰ ਚੁੱਕੇ ਹਾਂ। ਕਹਿੰਦੇ ਦਿੱਤੇ ਜਾਲ ਦੁਆਰਾ ਬਣੇ ਠੋਸ ਦਾ ਆਈਸੋਮੈਟ੍ਰਿਕ ਸਕੈਚ ਬਣਾਓ। ਸੋ ਬੱਚੇ ਦਾ ਹੱਲ ਹੈ ਕਿ ਦਿੱਤੇ ਜਾਲ ਦੁਆਰਾ 3 ਸੈਂਟੀਮੀਟਰ ਕਿਨਾਰੇ ਦਾ ਘਣ ਬਣੇਗਾ। ਦੇਖੋ ਇਹ ਵੀ 3 ਸੈਂਟੀਮੀਟਰ ਹੈ, ਇਹ ਵੀ 3 ਸੈਂਟੀਮੀਟਰ, 3 3, ਇਹ ਵੀ 3, ਇਹ ਵੀ 3, ਇਹ ਵੀ 3, ਇਹ ਵੀ 3। ਸੋ ਸਾਫ਼ ਪਤਾ ਲੱਗਦਾ ਬੱਚਿਓ, ਜੇ ਮੈਂ ਇਹ ਵਾਲੇ ਨੂੰ ਇਹਦਾ ਖੜਾ ਕਰਾਂ ਇਹ ਖੜਵਾ ਕਰਦਾ ਤੇ ਫਿਰ ਮੈਂ ਇਹਨੂੰ ਇੱਥੋਂ ਦੀ ਖੜਾ ਕਰਾਂ ਤੇ ਉੱਤੋਂ ਦੀ ਫਿਰ ਇਹ ਉੱਤੇ ਦਾ ਕਵਰ ਬਣ ਜਾਏਗਾ, ਇਹ ਖੱਬਾ ਪਾਸਾ ਬਣੇਗਾ, ਇਹ ਸੱਜਾ ਪਾਸਾ ਬਣੇਗਾ, ਪਿਛਲਾ ਪਾਸਾ ਬਣੇਗਾ ਤੇ ਮੋਰਲਾ ਪਾਸਾ ਬਣੇਗਾ ਤੇ ਇਹ ਡੱਬਾ ਬਣ ਜਾਏਗਾ। ਤੇ ਇਹ ਜਾਲ ਵਾਲੇ ਸਵਾਲ ਅਸੀਂ ਪਹਿਲੇ ਅਭਿਆਸ ਵਿੱਚ ਠੋਸ ਆਕਾਰ ਵਿੱਚ ਕਰ ਚੁੱਕੇ ਹਾਂ, ਕਿੱਦਾਂ ਮਣੀ ਠੋਸ ਆਕਾਰ ਦਾ ਜਾਲ ਬਣਾਇਆ ਜਾਂਦਾ ਤੇ ਜਾਲ ਤੋਂ ਠੋਸ ਆਕਾਰ ਬਣਾਇਆ ਜਾਂਦਾ। ਸੋ ਬੱਚਿਓ, ਸਾਫ਼ ਪਤਾ ਲੱਗਦਾ ਹੈ ਇੱਕ ਡੱਬੇ ਦੇ ਵਿੱਚ ਜਿਹੜਾ ਘਣ ਹੁੰਦਾ ਹੈ, ਘਣ ਦੇ ਵਿੱਚ ਕਿੰਨੇ ਫਲਕ ਹੁੰਦੇ ਨੇ? 6। ਇਹ ਦੇਖੋ, 1, 2, 3, 4, 5 ਤੇ 6। ਸੋ ਬੱਚਿਓ, ਇਹ ਕਿਸੇ ਵੀ ਘਣ ਦਾ ਫਲਕ, ਇਹ ਘਣ ਦਾ ਜਾਲ ਹੈਗਾ, ਇਹ ਸਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ। ਇਹ ਅਸੀਂ ਪਹਿਲੇ ਕਰ ਚੁੱਕੇ ਹਾਂ। ਸੋ ਇੱਧਰੋਂ ਸਾਫ਼ ਪਤਾ ਲੱਗਦਾ ਹੈ ਤੇ ਅਸੀਂ ਇੱਦਾਂ ਲਿਖਾਂਗੇ, ਦਿੱਤੇ ਜਾਲ ਦੁਆਰਾ 3 ਸੈਂਟੀਮੀਟਰ ਕਿਨਾਰੇ ਦਾ ਘਣ ਬਣੇਗਾ। ਸੋ ਇਹ ਕਹਿਣ ਦਾ ਮਤਲਬ ਇਹ ਹੈਗਾ ਇਹਨਾਂ ਦਾ ਵੀ ਦਿੱਤੇ ਜਾਲ ਦੁਆਰਾ ਬਣੇ ਠੋਸ ਦਾ ਆਈਸੋਮੈਟ੍ਰਿਕ ਸਕੈਚ ਬਣਾਓ। ਇਹਨੂੰ ਦੂਜੇ ਸ਼ਬਦਾਂ ਵਿੱਚ ਇਹ ਕਹਿ ਸਕਦੇ ਹਾਂ, ਉਹ ਇਹ ਕਹਿਣਾ ਚਾਹੁੰਦੇ ਨੇ ਕਿ ਤੁਸੀਂ 3 ਸੈਂਟੀਮੀਟਰ ਕਿਨਾਰੇ ਦਾ ਘਣ ਬਣਾਓ, 3 ਸੈਂਟੀਮੀਟਰ ਕਿਨਾਰੇ ਦੇ ਘਣ ਦਾ ਆਈਸੋਮੈਟ੍ਰਿਕ ਸਕੈਚ ਬਣਾਓ। ਸੋ ਅਸਲ ਸਵਾਲ ਇਹ ਹੈਗਾ, ਆਓ ਦੇਖੀਏ। ਹੁਣ ਬੱਚਿਓ, ਅਸੀਂ ਪਹਿਲੇ 3 ਸੈਂਟੀਮੀਟਰ ਇੱਦਾਂ ਲੈ ਲਈਆਂ, 3 ਸੈਂਟੀਮੀਟਰ, ਇੱਕ ਹੈ 3 ਸੈਂਟੀਮੀਟਰ ਇੱਦਾਂ ਲਈ। ਇਹ ਦੇਖੋ, 1, 2, 1, 2 ਤੇ 3, 1, 2 ਤੇ 3, ਤੇ ਉੱਪਰ ਕਿੰਨਾ ਫਰਕ ਲੈਣਾ? ਦੇਖੋ, ਇਹ 1 ਤੇ 2 ਤੇ 3, ਠੀਕ ਹੈ, ਕਿਉਂਕਿ 3-3 ਸੈਂਟੀਮੀਟਰ ਲੈਣਾ ਨਾ। ਸੋ ਇਹ ਸਮਭੁਜੀ ਤ੍ਰਿਭੁਜ ਹੈਗੇ ਨੇ, ਇਹ ਸਮਭੁਜੀ ਤ੍ਰਿਭੁਜ ਹੈਗੇ ਨੇ। ਸੋ ਅਸੀਂ ਇਹਦਾ ਨਾਪ ਲਿਆ ਇੱਦਾਂ 3 ਤੇ ਇੱਦਾਂ ਕਰਕੇ। ਹੁਣ ਅਸੀਂ ਇਹ ਡਰਾ ਕਰ ਦਿੱਤੇ। ਸੋ ਇਹ 3 ਸੈਂਟੀਮੀਟਰ ਦਾ ਸਾਡਾ ਪਹਿਲੇ ਬਣ ਗਿਆ ਵਰਗ, ਇਹ 3 ਸੈਂਟੀਮੀਟਰ ਤੇ 3 ਸੈਂਟੀਮੀਟਰ। ਹੁਣ ਇਸੇ ਤਰ੍ਹਾਂ 1, 2, 3 ਅਸੀਂ ਟੇਢੇ ਜਿਹੜੇ ਹੈਗੇ ਨੇ, ਰੇਖਾ ਜਿਹੜੇ ਹੈਗੀਆਂ ਉਹ ਖਿੱਚਾਂਗੇ। ਲਓ ਜੀ, ਟੇਢਾਂ ਖਿੱਚਦੇ 3-3 ਸੈਂਟੀਮੀਟਰ ਦੀਆਂ। ਹੁਣ ਇਹ ਵੀ 3 ਸੈਂਟੀਮੀਟਰ ਹੋ ਗਿਆ, ਕਿਉਂਕਿ ਅਨੁਪਾਤੀ ਹੁੰਦੇ ਨੇ। ਆਈਸੋਮੈਟ੍ਰਿਕ ਸਕੈਚ ਦੇ ਵਿੱਚ ਆਈਸੋਮੈਟ੍ਰਿਕ ਜਿਹੜਾ ਪੇਪਰ ਹੁੰਦਾ ਉਹਦੇ ਵਿੱਚ ਬੱਚਿਓ ਜਿਹੜੀਆਂ ਲੰਬਾਈਆਂ ਹੁੰਦੀਆਂ ਨੇ ਉਹ ਸਾਰੀਆਂ ਸਮਾਨ ਅਨੁਪਾਤੀ ਹੁੰਦੀਆਂ ਨੇ, ਪ੍ਰੋਪੋਰਸ਼ਨਲ ਹੁੰਦੀਆਂ ਨੇ। ਸੋ ਇਹ ਵੀ 3 ਸੈਂਟੀਮੀਟਰ, ਇਹ ਵੀ 3 ਸੈਂਟੀਮੀਟਰ, ਇਹ ਵੀ 3 ਸੈਂਟੀਮੀਟਰ, ਠੀਕ ਹੈ, ਇਹ ਵੀ 3 ਸੈਂਟੀਮੀਟਰ, ਇਹ ਵੀ 3 ਸੈਂਟੀਮੀਟਰ ਹੋ ਗਈ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਦੇਣਾ। ਲਓ ਜੀ, ਇਹ ਸਾਡਾ ਮਿਲ ਗਿਆ। ਤੇ ਬੱਚਿਓ, ਇਹ 3 ਸੈਂਟੀਮੀਟਰ ਦਾ ਇਹ ਵਾਲਾ ਕਿਨਾਰਾ, 3 ਸੈਂਟੀਮੀਟਰ ਦਾ ਇਹ ਵਾਲਾ ਕਿਨਾਰਾ, 3 ਸੈਂਟੀਮੀਟਰ ਦਾ ਇਹ ਵਾਲਾ ਕਿਨਾਰਾ, ਲੰਬਾਈ ਵੀ 3 ਸੈਂਟੀਮੀਟਰ, ਚੌੜਾਈ ਵੀ 3 ਸੈਂਟੀਮੀਟਰ, ਉਚਾਈ ਵੀ 3 ਸੈਂਟੀਮੀਟਰ। ਤੇ ਇਹ ਬੱਚਿਓ ਸਾਡਾ 3 ਸੈਂਟੀਮੀਟਰ ਕਿਨਾਰੇ ਦਾ ਇੱਕ ਘਣ ਬਣ ਗਿਆ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਵਿੱਚ ਬਹੁ ਵਿਕਲਪੀ ਪ੍ਰਸ਼ਨ, ਕਹਿੰਦੇ ਇੱਕ ਟੇਢੀ, ਜਿਹਨੂੰ ਓਬਲੀਕ ਕਹਿੰਦੇ ਆ, ਸ਼ੀਟ ਕਿਸ ਦੀ ਬਣੀ ਹੁੰਦੀ ਹੈ? ਤਾਂ ਸਾਨੂੰ ਪਤਾ ਬੱਚਿਓ ਵਰਗ ਦੀ ਬਣੀ ਹੁੰਦੀ ਹੈ। ਸੋ ਇਹਦਾ ਜਵਾਬ ਹੈਗਾ ਬੀ, ਵਰਗ ਦੀ ਬਣੀ ਹੁੰਦੀ ਹੈ। ਠੀਕ ਹੈ, ਅੱਗੇ ਚਲੀਏ। ਦੂਜਾ, ਇੱਕ ਆਈਸੋਮੈਟ੍ਰਿਕ ਸ਼ੀਟ ਵਿੱਚ ਬਿੰਦੂ ਕਿਹੜਾ ਚਿੱਤਰ ਬਣਾਉਂਦੇ ਹਨ? ਤੇ ਸਾਨੂੰ ਪਤਾ ਬੱਚਿਓ ਸਮਭੁਜੀ ਤ੍ਰਿਕੋਣ ਬਣਾਉਂਦੇ ਹਨ। ਸੋ ਸੀ, ਸਮਭੁਜੀ ਤ੍ਰਿਕੋਣ। ਠੀਕ ਹੈ ਬੱਚਿਓ, ਅੱਗੇ ਚਲੀਏ।
ਫਿਰ ਆ ਗਿਆ, ਇੱਕ ਟੇਢੇ ਸਕੈਚ ਵਿੱਚ ਹੁੰਦੀਆਂ ਹਨ, ਤੇ ਸਾਨੂੰ ਬੱਚਿਓ ਪਤਾ ਹੈ ਕਿ ਉਹ ਸਮਾਨ ਆਪਣਾ ਅਸਮਾਨ ਅਨੁਪਾਤੀ ਲੰਬਾਈਆਂ ਹੁੰਦੀਆਂ ਹਨ। ਜੋ ਟੇਢਾ ਸਕੈਚ ਹੈ, ਉਹਦੇ ਵਿੱਚ ਲੰਬਾਈਆਂ ਦਾ ਸਮਾਨ ਅਨੁਪਾਤੀ ਹੋਣਾ ਜ਼ਰੂਰੀ ਨਹੀਂ ਹੈ। ਸੋ ਅਸੀਂ ਲਿਖਾਂਗੇ ਅਸਮਾਨ ਅਨੁਪਾਤੀ ਲੰਬਾਈਆਂ ਹੁੰਦੀਆਂ ਹਨ ਟੇਢੇ ਸਕੈਚ ਦੇ ਵਿੱਚ। ਠੀਕ ਹੈ, ਅੱਗੇ ਚੱਲੀਏ। ਹੁਣ ਆ ਗਿਆ ਬੱਚਿਓ, ਇੱਕ ਆਈਸੋਮੈਟ੍ਰਿਕ ਸਕੈਚ ਦੇ ਵਿੱਚ ਸਾਨੂੰ ਪਤਾ ਹੈ ਬੱਚਿਓ ਜਿਹੜੀਆਂ ਸਮਾਨ ਅਨੁਪਾਤੀ ਲੰਬਾਈਆਂ ਹੁੰਦੀਆਂ ਹਨ। ਇਹ ਫਰਕ ਹੈ ਦੋਨਾਂ ਵਿੱਚ। ਜਿਹੜਾ ਟੇਢਾ ਸਕੈਚ ਹੈ, ਉਹਦੇ ਵਿੱਚ ਲੰਬਾਈਆਂ ਸਮਾਨ ਅਨੁਪਾਤੀ ਨਹੀਂ ਹੁੰਦੀਆਂ, ਜਿਹੜਾ ਆਈਸੋਮੈਟ੍ਰਿਕ ਸਕੈਚ ਹੈ, ਉਹ 'ਚ ਲੰਬਾਈਆਂ ਸਮਾਨ ਅਨੁਪਾਤੀ ਹੁੰਦੀਆਂ ਹਨ। ਠੀਕ ਹੈ, ਸੋ ਇਹਦਾ ਜਵਾਬ ਹੈਗਾ ਏ, ਸਮਾਨ ਅਨੁਪਾਤੀ ਲੰਬਾਈਆਂ। ਅੱਗੇ ਚੱਲੀਏ ਆਖਰੀ। ਹੁਣ ਆ ਗਿਆ ਬੱਚਿਓ, ਆਈਸੋਮੈਟ੍ਰਿਕ ਸਕੈਚਾਂ ਵਿੱਚ ਵਸਤੂਆਂ ਦਰਸਾਈਆਂ ਜਾਂਦੀਆਂ ਹਨ। ਕਿਹੜੀਆਂ? ਦੋ ਪਸਾਰੀ ਨਹੀਂ, ਦੋ ਪਸਾਰੀ ਤੇ ਸਮਤਲ ਤੇ ਹੁੰਦੀਆਂ, ਇਕੱਲੀ ਲੰਬਾਈ ਚੌੜਾਈ ਹੁੰਦੀ ਹੈ, ਪਰਛਾਵਾਂ ਵੀ ਨਹੀਂ ਹੁੰਦਾ, ਪਸਾਰੀ ਵੀ। ਤਿੰਨ ਪਸਾਰੀ, 3D। 3D ਦਾ ਮਤਲਬ 3 ਡਾਇਮੈਂਸ਼ਨਲ। 3 ਪਸਾਰੀ ਕਿੱਦਾਂ ਹੋਈ? ਇੱਕ ਲੰਬਾਈ ਵੀ ਦਰਸਾਈ ਜਾਂਦੀ ਹੈ, ਚੌੜਾਈ ਵੀ ਦਰਸਾਈ ਜਾਂਦੀ ਹੈ, ਉਚਾਈ ਵੀ ਦਰਸਾਈ ਜਾਂਦੀ ਹੈ। ਹੁਣ ਅਸੀਂ ਸਵਾਲ ਕੀਤਾ ਸੀਗਾ ਕਿ ਨੇ ਦਿੱਤੇ ਜਾਲ ਦਾ ਆਈਸੋਮੈਟ੍ਰਿਕ ਸਕੈਚ ਬਣਾਓ, ਤੇ ਅਸੀਂ ਕਿਹਾ ਉਹ ਦਿੱਤੇ ਜਾਲ ਦਾ 3 ਸੈਂਟੀਮੀਟਰ ਕਿਨਾਰੇ ਦਾ ਘਣ ਬਣੇਗਾ। ਤਾਂ ਉਸ ਆਈਸੋਮੈਟ੍ਰਿਕ ਸਕੈਚ ਵਿੱਚ ਅਸੀਂ ਦੇਖਿਆ ਬੱਚਿਓ, ਅਸੀਂ 3 ਸੈਂਟੀਮੀਟਰ ਦੀ ਲੰਬਾਈ ਵੀ ਦਰਸਾਈ, ਚੌੜਾਈ ਵੀ ਦਰਸਾਈ ਤੇ ਉਚਾਈ ਵੀ ਦਰਸਾਈ। ਸੋ ਇਹਦਾ ਜਵਾਬ ਹੈ ਬੱਚਿਓ, ਆਈਸੋਮੈਟ੍ਰਿਕ ਸਕੈਚਾਂ ਦੇ ਵਿੱਚ ਤਿੰਨ ਪਸਾਰੀ 3D ਵਸਤੂਆਂ ਦਰਸਾਈਆਂ ਜਾਂਦੀਆਂ ਹਨ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 15.2 ਦੇ ਆਖਰੀ ਤਿੰਨ ਸਵਾਲ, 6ਵਾਂ, 7ਵਾਂ, 8ਵਾਂ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।